ਮੈਂ ਅੱਜ ਪਾਰਟੀ ਤੋਂ ਕੋਈ ਅਹੁਦਾ ਲੈ ਕੇ ਪਾਰਟੀ ਜੁਆਇਨ ਨਹੀਂ ਕੀਤੀ। ਮੈਂ ਪਾਰਟੀ ਦੇ ਵਿੱਚ ਸਿਰਫ ਇੱਕ ਸੰਗਠਨ 'ਚ ਕੰਮ ਕਰਨ ਵਾਸਤੇ ਪਾਰਟੀ ਜੁਆਇਨ ਕੀਤੀ ਹੈ, as the way I was working earlier. ਮੈਂ ਸੋਸ਼ਲ ਵਰਕ ਕਰ ਰਹੀ ਸੀ ਕਿ ਹੁਣ ਇੱਕ ਵਧੀਆ ਤਰੀਕੇ ਦੇ ਨਾਲ ਹੋਰ ਲੋਕਾਂ ਦੇ ਕੰਮ ਕਰਾ। ਜਦੋਂ ਅਸੀਂ ਇਕੱਠੇ ਕੰਮ ਕਰ ਰਹੇ ਹਾਂ, why didn't I join this party? So I feel like ਕਿ ਮੈਨੂੰ ਹੋਮਲੀ ਇੱਕ ਐਟਮੋਸਫੀਅਰ ਮਿਲਿਆ ਇਹਨਾਂ ਸਾਰਿਆਂ ਦੇ ਵਿੱਚ। ਭਾਵੇਂ ਪਿੱਛੇ ਹਰਪਾਲ ਚੀਮਾ ਜੀ ਨੇ ਸਾਡੀ ਰਾਜਸਥਾਨ ਸੀ ਮੰਡੀ ਦਾ ਸ਼ੈੱਡ ਦਾ ਅਸੀਂ ਉਹਨਾਂ ਨੂੰ ਕਿਹਾ, ਵਿਦਇਨ ਵੀਹ ਡੇਜ਼ ਉਹਨਾਂ ਨੇ ਉਹ ਪਾਸ ਕਰਕੇ ਦਿੱਤਾ ਔਰ ਸੱਠ ਲੱਖ ਰੁਪੀਸ ਦਿੱਤਾ। ਸੋ ਮੈਨੂੰ ਇਹ ਲੱਗਦਾ ਕਿ ਇਹੋ ਜਿਹੀ ਪਾਰਟੀ ਦੇ ਵਿੱਚ ਮੈਨੂੰ ਜੁੜਨਾ ਚਾਹੀਦਾ ਸੀਗਾ। ਪਾਰਟੀ ਦੇ ਮਜ਼ਬੂਤ ਲੋਕੀ ਨੇ ਜਿਨ੍ਹਾਂ ਨੇ ਸੁਸਾਇਟੀ ਨੂੰ ਸਰਵ ਕੀਤਾ ਹੈ ਹੁਣ ਤੱਕ ਗਰਾਊਂਡਡ ਰਹਿ ਕੇ, ਠੀਕ ਹੈ। ਔਰ ਮੈਂ ਮੇਰੀ ਜਿਹੜੀ ਪਰਸੈਪਸ਼ਨ ਹੈ ਪੋਲਿਟਿਕਸ ਨੂੰ ਲੈ ਕੇ, ਇਹਨਾਂ ਲੋਕਾਂ ਨੇ ਚੇਂਜ ਕੀਤੀ ਹੈ, because ਮੈਂ ਕਾਫੀ ਲੰਬੇ ਟਾਈਮ ਤੋਂ ਸੋਸ਼ਲ ਵਰਕ ਕਰ ਰਹੀ ਸੀਗੀ, ਮਾਈ ਭਾਗੋ ਚੈਰਿਟੀ ਚਲਾ ਰਹੀ ਸੀਗੀ ਔਰ ਮੈਂ ਅੰਮ੍ਰਿਤਸਰ ਦੇ ਵਿੱਚ ਮੇਲਾ ਕਰਵਾਇਆ ਸੀਗਾ, ਗੁਰੂ ਰਾਮਦਾਸ ਜੀ ਦਾ ਸਿਹਤ ਮੇਲਾ ਕਰਵਾਇਆ ਸੀਗਾ, ਜਿਹਦੇ ਵਿੱਚ ਭਾਵੇਂ ਕੈਂਸਰ ਦੀਆਂ ਬੱਸਾਂ ਨੂੰ ਲੈ ਕੇ ਕੁਲਵੰਤ ਜੀ ਨੇ ਮੇਰੇ ਨਾਲ ਐਸੋਸੀਏਟ ਕੀਤਾ ਸੀਗਾ, ਪਰ ਗਵਰਨਮੈਂਟ ਵਿੱਚੋਂ ਖੁੱਡੀਆਂ ਸਾਹਿਬ ਨੇ ਐਗਰੀਕਲਚਰ ਦਾ ਕੈਂਪ ਉੱਥੇ ਲਾਇਆ ਸੀਗਾ, ਜਿਸ 'ਚ ਗਵਰਨਮੈਂਟ ਦੇ ਰਿਲੇਟਡ ਸਬਸਿਡੀਜ਼ ਦੇ ਬਾਰੇ ਸਾਰਿਆਂ ਨੂੰ ਦੱਸਿਆ ਗਿਆ ਸੀਗਾ, ਕਿਉਂਕਿ ਮੈਨੂੰ ਲੱਗਦਾ ਸੀਗਾ ਕਿ ਪਿੰਡ ਲੈਵਲ ਦੇ ਉੱਤੇ ਇੰਨੀ ਪੋਲਿਟਿਕਸ ਹੁੰਦੀ ਹੈ ਕਿ ਕੋਈ ਕਿਸੇ ਨੂੰ ਨਹੀਂ ਦੱਸ ਪਾਉਂਦਾ। ਸੋ ਇੱਕ ਸਾਂਝਾ ਉੱਦਮ ਸੀਗਾ ਇਹ। ਔਰ ਇਵਨ ਦੋ ਅਸੀਂ ਡਰੱਗਸ ਦੀਆਂ ਕਮੇਟੀਆਂ ਬਣਾਈਆਂ ਪਿੰਡਾਂ 'ਚ ਜਾ ਕੇ, ਫਿਰ ਨਸ਼ਾ ਛੱਡਣ ਵਾਸਤੇ ਉਹਨਾਂ ਨੂੰ ਕਿੱਥੇ ਜਮ੍ਹਾਂ ਕਰਾਉਣਾ ਸੀਗਾ, ਉਸ ਦਾਇਰੇ ਨੂੰ, ਉਸ ਹਸਪੀਟਲ ਨੂੰ, ਸਵਾਮੀ ਵਿਵੇਕਾਨੰਦ ਜਿਹੜਾ ਮੈਡੀਕਲ ਕਾਲਜ ਦੇ ਅੰਦਰ ਹੈ ਅੰਮ੍ਰਿਤਸਰ, ਉਹਨੂੰ ਵਧੀਆ ਸਾਫ਼ ਸੁਥਰਾ ਬਣਾਉਣ 'ਚ ਡਾਕਟਰ ਬਲਬੀਰ ਨੇ ਸਾਡਾ ਬਹੁਤ ਵੱਡਾ ਸਾਥ ਦਿੱਤਾ। ਹਾਰਟੀਕਲਚਰ ਨੂੰ ਰਿਲੇਟਡ ਸਾਰੀਆਂ ਸਬਸਿਡੀਜ਼ ਵਾਸਤੇ ਚੇਤਨ ਸਿੰਘ ਜੌੜਾ ਮਾਜਰਾ ਜੀ ਨੇ, ਸਨ ਫਾਊਂਡੇਸ਼ਨ ਦੇ ਸਾਡੇ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ, ਉਹਨਾਂ ਨੇ ਪੇਸ਼ੈਂਟਸ ਨੂੰ ਅੱਗੇ ਸਿਖਲਾਈ ਸੈਂਟਰ ਵਾਸਤੇ। So each and everybody, I think, ਜਿਨ੍ਹਾਂ ਨੇ ਮੈਂ ਜਿਨ੍ਹਾਂ ਦੇ ਨਾਲ ਮਿਲ ਕੇ ਕੰਮ ਕੀਤਾ ਹੁਣ ਤੱਕ ਸੁਸਾਇਟੀ ਨੂੰ ਸਰਵ ਕਰਨ ਲਈ। ਸੋ ਮੈਨੂੰ ਇਹ ਲੱਗਦਾ ਸੀਗਾ ਕਿ ਇਹ ਜਦੋਂ ਅਸੀਂ ਇਕੱਠੇ ਕੰਮ ਕਰ ਰਹੇ ਹਾਂ, why didn't I join this party? ਠੀਕ ਹੈ, ਉਹਦੇ ਨਾਲ ਕੀ ਹੁੰਦਾ ਹੈ ਕਿ ਇੱਕ ਸੰਗਠਨ ਨਾਲ ਤੁਸੀਂ ਜੁੜ ਜਾਂਦੇ ਹੋ, ਇਕੱਲੇ ਤੁਸੀਂ ਕਿੰਨੀ ਕੁ ਦੇਰ ਤੱਕ ਚੱਲੋਗੇ? ਇੱਕ ਵਧੀਆ ਲੋਕਾਂ ਦੇ ਨਾਲ ਜੁੜ ਕੇ ਤੁਸੀਂ ਕੰਮ ਕਰ ਸਕਦੇ ਹੋ ਔਰ ਜਿਹੜੇ ਕਿ ਇਹ ਨਹੀਂ ਲੱਗਦਾ ਕਿ ਇਹ ਮੰਤਰੀ ਨੇ, you know they are so grounded, they are actually like Aam Aadmi Party. You can connect them any time, ਤੁਸੀਂ ਉਹਨਾਂ ਨੂੰ ਫੋਨ ਕਰ ਸਕਦੇ ਹੋ। ਲਾਈਕ ਅਮਨ ਅਰੋੜਾ ਜੀ, ਭਾਵੇਂ ਉਹ ਪਾਰਟੀ ਦੇ ਪ੍ਰਧਾਨ ਨੇ, ਤੁਸੀਂ ਵਨ ਕਾਲ ਅਵੇ ਹੋ, ਕੋਈ ਵੀ ਕੰਮ ਕਰਾਉਂਦੇ ਨੇ ਤੁਹਾਡਾ। ਸੋ I feel like ਕਿ ਮੈਨੂੰ ਹੋਮਲੀ ਇੱਕ ਐਟਮੋਸਫੀਅਰ ਮਿਲਿਆ ਇਹਨਾਂ ਸਾਰਿਆਂ ਦੇ ਵਿੱਚ। ਭਾਵੇਂ ਪਿੱਛੇ ਹਰਪਾਲ ਚੀਮਾ ਜੀ ਨੇ ਸਾਡੀ ਰਾਜਸਥਾਨ ਸੀ ਮੰਡੀ ਦਾ ਸ਼ੈੱਡ ਦਾ ਅਸੀਂ ਉਹਨਾਂ ਨੂੰ ਕਿਹਾ, ਵਿਦਇਨ ਵੀਹ ਡੇਜ਼ ਉਹਨਾਂ ਨੇ ਉਹ ਪਾਸ ਕਰਕੇ ਦਿੱਤਾ ਔਰ ਸੱਠ ਲੱਖ ਰੁਪੀਸ ਦਿੱਤਾ। ਸੋ ਮੈਨੂੰ ਇਹ ਲੱਗਦਾ ਕਿ ਇਹੋ ਜਿਹੀ ਪਾਰਟੀ ਦੇ ਵਿੱਚ ਮੈਨੂੰ ਜੁੜਨਾ ਚਾਹੀਦਾ ਸੀਗਾ।